ਗੁੱਟੇ ਗੁੱਟੇ ਜਿਹੇ ਖਿਲਾਰ ਕੇ ਸਾਡੇ ਘਰੇ ਲਿਆਉਣੇਗੇ।
ਮੋਰ ਕਾ ਤੂੰ ਗੰਜਾ ਕਰ ਦੇਣਾ ਵਾ। ਆ ਕੇ ਵੇਖ।
ਡਾ ਤਾਂ ਤੈਨੂੰ ਮੈਂ ਦਮੂੰਗਾ ਤੈਨੂੰ ਆ ਵੇਖੀ।
ਨਹੀਂ ਡਾਲਾ ਹਾਂ।
ਆਈ ਤਾਂ ਸਾਈ ਡਿੱਕੇ ਕਿਤੇ ਮੈਂ ਤਾਂ ਮਾਰ ਹੱਥ ਲਾਈ ਮਾਰ, ਤੈਨੂੰ ਦੱਸਤਾ ਹੀ ਕੀ ਆ, ਦੱਸਤਾ ਮੈਂ ਤੈਨੂੰ।
ਧੰਦਾ ਕਰ ਜਿਹੜਾ ਕੰਮ ਕਰਨ ਵਾਲਾ, ਤੈਨੂੰ ਦਿਹਾੜੀ ਦਿੱਤੀ ਐ ਕੰਮ ਦੀ। ਆਦੀਆਂ ਰਾਤ ਗਈ ਬਾਤ ਗਈ, ਕਿਹੜੀ ਗਾ ਰਾਤ ਵਾਲੀ ਗੱਲ ਵਧਾਈ ਜਾਂਦੀ ਆ। ਪੋਚਾ ਲਾ ਭਲਾ ਸਾਡੇ ਲੋ, ਜੀਭਾਂ ਨਾਲ ਸਾਫ਼ ਕਰਦੇ ਇਹਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੰਮ ਕਰ ਕੰਮ, ਠੀਕ ਹੈ ਨਾ?
ਹੁਣ ਉਦੋਂ ਅਗਲਾ ਕਿੱਥੇ?
Don't interfere my life.
ਕਿਉਂ ਨਾ ਫੇਰ?
ਠੀਕ ਹੈ ਨਾ? ਆਦਾ ਕੰਮ ਦਾ ਕਰ ਜਿਹੜਾ ਕੰਮ ਕਰਨ ਵਾਲਾ, ਤੈਨੂੰ ਦਿਹਾੜੀ ਦਿੱਤੀ ਐ ਕੰਮ ਦੀ।
ਕੰਮ ਹੀ ਪਈ ਆ।
ਆ ਬੋਲੀ ਜਾਂਦੀ ਮੇਰੇ ਸਰਾਣੇ ਚੜ ਕੇ।
ਅਕਲ ਬੜੀ ਆ ਹੁਣ ਰਾਤ।
ਜਾ ਕੇ ਆਪਦਾ ਕੰਮ ਧੰਦਾ ਕਰੋ। ਵਾਹ, ਰਾਤ ਦੀਆਂ ਰਾਤ ਗਈ ਬਾਤ ਗਈ, ਕਿਹੜੀ ਗਾ ਰਾਤ ਵਾਲੀ ਗੱਲ ਵਧਾਈ ਜਾਂਦੀ ਆ।
ਸਵੇਰੇ ਵੇਖਿਆ ਨਾ।
ਸਵੇਰੇ ਵੇਖਿਆ, ਦਿਨੇ ਵੇਖਿਆ, ਜੋ ਮਰਜ਼ੀ, ਤੁਸੀਂ ਤਾਂ ਆਪਦਾ ਕੰਮ ਧੰਦਾ ਕਰੋ ਜਿਹੜਾ ਕਰਨ ਵਾਲਾ।
ਕੰਮ ਹੀ ਕਰਨ।
ਦਿਹਾੜੀ ਦਿੱਤੀ ਤੈਨੂੰ ਦਿਹਾੜੀ, ਹਾਂ, ਬੰਦਿਆਂ ਵਾਂਗੂ, ਠੀਕ ਹੈ ਨਾ? ਲਾਗੇ ਨਹੀਂ ਲੱਗਣੀ ਚਾਹੀਦੀ ਤੂੰ, ਮੈਂ ਤੈਨੂੰ ਦੱਸਤਾ ਹੀ। ਪੋਚਾ ਲਾ ਭਲਾ ਸਾਡੇ ਲੋ, ਜੀਭਾਂ ਨਾਲ ਸਾਫ਼ ਕਰਦੇ ਇਹਨੂੰ।
ਤੂੰ ਕਰ ਲਾ।
ਹਾਂ।
ਇੰਨੀ ਲੋੜ ਪਈ ਤੈਨੂੰ।
ਜੀ ਤੜਕੇ ਨਹੀਂ ਗੱਟੇ ਗੁੱਟੇ ਜਿਹੇ ਖਿਲਾਰ ਕੇ ਸਾਡੇ ਘਰੇ ਲਿਆਉਣੇਗੇ।
ਮੋਰ ਕਾ ਤੂੰ ਗੰਜਾ ਕਰ ਦੇਣਾ ਵਾ। ਚਿੜੀਆ ਫਿਰਦਾ ਹੈਗਾ ਹੋਰ ਕਿਸੇ ਦਾ।
ਹੂੰ ਹੈਂ।
ਹੁਣ ਬੋਲਤੀ ਬੰਦ ਹੋ ਗਈ ਆ।
ਆ ਬਣਾਇਆ ਇਹਨਾਂ ਨੇ ਚਾਹੇ ਕੀ ਆ, ਸ਼ਾਲ ਆ।
ਇਹ ਬਣਾਏ ਆ ਫੇਰ ਹੁਣ ਸਿਆਲ ਆ ਗਿਆ ਵਾ, ਹੁਣ ਫੇਰ ਇਹਨਾਂ ਦਾ ਦੌਰ।
ਵੇ ਕਿੱਡਾ ਲਾਲਚੇ ਨੂੰ ਕਿ ਚਾਰ ਪੰਜ ਛਿੱਲਰ ਆ ਜਾਣ। ਪਹਿਲਾਂ ਵਾਲੀ ਬੋਲੀ ਬੋਲ ਖਾ।
ਤੂੰ ਬੋਲ ਖਾਂ ਪਹਿਲਾਂ ਵਾਲੀ।
ਆ ਝੋਲੇ ਆ, ਇਹ ਕਿੱਥੇ ਜਾਣੇ ਮੰਮੀ?
ਇਹ ਵੀ ਊੜੇ ਅੜੇ ਵਾਲੇ ਝੋਲੇ ਜਾਣੇ ਆ ਬਾਹਰ।
ਇਹ ਇੰਨੇ ਇੰਨੇ ਕਿੱਥੇ ਜਾਣੇ ਆ?
ਇਹ ਵੱਡਾ ਆਰਡਰ ਜਾਣਾ ਬਾਹਰ।
ਕਿੰਨੇ ਝੋਲੇ?
ਪੰਜਾਹ।
ਹੈਂ?
ਪੰਜਾਹ।
ਪੰਜਾਹ ਪੰਜਾਬ ਪੰਜਾਹ ਪੰਜਾਹ ਪੰਜਾਬ ਦੇਣਾ।
ਪੰਜਾਬ ਪੰਜਾਬ ਪੰਜਾਬ।
ਆ ਆ ਗਈ ਕਾਜੂ ਕਤਲੀ।
ਚਾਦਰੇ।
ਫੇਰ ਗੁਰਮੁਖੀ ਚੱਲੀ ਆ।
ਵੈਰੀ ਗੁੱਡ, ਇਹਨੂੰ ਪ੍ਰਮੋਟ ਵੱਧ ਤੋਂ ਵੱਧ ਕਰਨਾ ਚਾਹੀਦਾ ਆ। ਸਾਰੇ ਆਈਡੀ ਮੈਂਸ਼ਨ ਕੀਤੀ, ਤੁਸੀਂ ਜਾ ਕੇ ਕੰਟੈਕਟ ਕਰ ਸਕਦੇ। ਤੂੰ ਕੀ ਚੱਕੀ ਲਿਆਉਣੀ ਆ ਤੇ ਘੱਗਰੇ ਭੁਗਰੇ ਜੇ ਇਹਨਾਂ ਨੂੰ?
ਚਾਦਰੇ ਵੀ ਆ।
ਲਓ ਵੀ ਚਾਦਰੇ ਵੇਖ ਲਓ, ਇਹ ਉਦੋਂ ਹੀ ਇਹਨਾਂ ਨੂੰ ਪਤਾ ਲੱਗ ਜੇ ਸਨੈਪਚੈਟ ਖੁੱਲੀ ਆ ਤੇ ਨਾਲ ਹੀ ਸਮਾਨ ਚੱਕ ਲਿਆਉਂਦੀਆਂ। ਮੇਰਾ ਹਿੱਸਾ ਦਿਆ ਕਰੋ ਵਿੱਚੋਂ।
ਤੈਨੂੰ ਦੇ ਤਾ ਤੇਰਾ ਹਿੱਸਾ।
ਆ ਚਾਦਰਾ, ਆ ਝੋਲੇ।
ਹਿੱਸਾ ਲੈਂਦਾ ਲੈਂਦਾ ਆਪ ਨਾ ਗੰਜਾ ਹੋ ਜੀ।
ਮੈਂ ਨਾ ਪਿਆਰ ਨਾਲ ਹੀ ਕਹਿਣ ਦਿਆ ਮੰਮੀ ਬਾਜਾ।
ਮੈਂ ਵੀ ਤੈਨੂੰ ਪਿਆਰ ਨਾਲ ਕਹਿਣ ਡਈ ਆ।
ਮੁੜ ਕੇ ਨਾ ਕਈ ਫੂਕ ਮਾਰਿਆ ਹਵਾ ਚ ਉੱਡਦੀ ਫਿਰੇਗੀ।
ਤੇ ਡਾ ਕੇ ਵੇਖ।
ਡਾਹ ਤਾਂ ਤੈਨੂੰ ਮੈਂ ਦਮੂੰਗਾ ਤੈਨੂੰ ਆ ਵੇਖੀ।
ਨਹੀਂ ਡਾਲਾ ਹਾਂ।
ਆਈ ਤਾਂ ਸਾਈ ਡਿੱਕੇ ਕਿਤੇ ਮੈਂ ਤਾਂ ਮਾਰ ਹੱਥ ਲਾਈ ਮਾਰ ਤੈਨੂੰ ਦੱਸਤਾ ਹੀ।
ਲਓ ਜੀ, ਚੰਨ ਚਾੜਤਾ ਵੀਰ ਨੇ ਕਿਸੇ ਨੇ ਤਗੜੇ ਨੇ।
ਡਰਾਈਵਰ ਵੀ
ਡਰਾਈਵਰ ਕੋਈ ਤਗੜਾ ਹੀ ਆਇਆ ਕੋਈ ਗੁਹਾਟੀ ਵਾਲਾ। ਕਿੱਥੇ ਡੂੰਘੇ ਥਾਂ ਸੜਤਾ ਜੇ ਟਰਾਲਾ। ਆਹੋ, ਟਰਾਲੀ ਵੱਲ ਜਾਂਦੀ ਇਹਦੀ ਟਿੱਪਰ ਦੀ। ਕਿੱਥੇ ਡੂੰਘੇ ਥਾਂ ਸੜਤੀ ਵੇਖੀ।
ਨਿੱਟਾ ਲਾ ਲਾ ਰੋਕ ਦੇ।
ਉਹ ਵਿਚਾਰੇ ਨੂੰ ਰੋਕਣੀ ਪੈਣੀ ਹੁਣ, ਔਖਾ ਹੋ ਗਿਆ ਕੰਮ।
ਇੰਨੀ ਥਾਂ ਪਤੰਦਰਾ ਕਿਤੇ ਹੋਰ ਬੈਕ ਕਰ ਲਾ ਤੂੰ।
ਉਹ ਰੋਡਵੇਜ ਵਾਲੇ ਨੂੰ ਆਪਦੀ ਕਾਹਲੀ ਹੋਣੀ, ਕਹਿੰਦਾ ਹੋਣਾ ਭਰਾਵਾ ਆ ਤੈਨੂੰ ਮੈਂ ਗਾਂਹ ਜਾਵਾਂ।
ਸਾਡੀਆਂ ਸਵਾਰੀਆਂ ਮਿਸ ਹੋ।
ਉਹ ਕਹਿੰਦਾ ਹੋਣਾ ਭਰਾਵਾ ਛੇਤੀ ਆ। ਉਹ ਰੋਕਣਾ ਉਹ ਭਰਾਵਾ ਇੰਨੀ ਜਗ੍ਹਾ ਲੰਘਦੀ ਆ ਗੱਡੇ ਬੱਸ ਤਾਂ।
ਤੇ ਰੋਡਵੇਜ਼ ਦਾ ਡਰਾਈਵਰ ਤਾਂ ਨਹੀਂ ਲੱਗਦਾ।
ਕਨੈਕਟਰ ਆ ਇਹ ਭਰਾਵਾ।
ਕਨੈਕਟਰ ਆ, ਆ ਉੱਪਰਲਾ ਡਰਾਈਵਰ ਆ।
ਜਾਂਦਾ ਮੈਂ ਕਹੀ ਜਾਂਦਾ ਜਿਹੜਾ ਇੰਨੀ ਬੈਥ ਦੇ ਉਹਦਾ ਫਿਰ ਜਮਾਂ ਨਾਲੋਂ ਲੈ ਜਾਂਦੇ।
ਉਹ ਤਾਂ ਲੈ ਜਾਂਦੇ ਫਿਰ। ਇਹ ਭਾਜੀ ਡਰਾਈਵਰ ਕਿਹੜਾ ਸੀ ਤੁਹਾਡਾ? ਡਰਾਈਵਰ ਕਿਹੜਾ ਸੀ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।